ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਹੈਡਲਾਈਨਜ਼ ਤੇ। ਜ਼ਿਮਨੀ ਚੋਣ 'ਚ ਕੰਜ਼ਰਵੇਟਿਵ ਆਗੂ Pierre Poilievre ਦੀ ਵੱਡੀ ਜਿੱਤ, ਪੋਲੀਏਵ ਦੀ ਰਾਸ਼ਟਰੀ ਰਾਜਨੀਤੀ 'ਚ ਫਿਰ ਤੋਂ ਹੋਈ ਵਾਪਸੀ। ਖਤਮ ਹੋਈ AIR CANADA ਦੇ ਮੁਲਾਜ਼ਮਾਂ ਦੀ ਹੜਤਾਲ, ਘੰਟਿਆਂ ਲੰਮੀ ਮੀਟਿੰਗ ਮਗਰੋਂ ਸੰਭਵ ਹੋ ਸਕਿਆ ਸਮਝੌਤਾ। ਫਲਾਈਟਸ ਰੱਦ ਹੋਣ ਕਾਰਨ ਕਈ ਕੈਨੇਡੀਅਨ ਵਿਦੇਸ਼ਾਂ 'ਚ ਫਸੇ, ਬਦਲਵੀਆਂ ਫਲਾਈਟਸ 'ਚ ਦੇਣਾ ਪੈ ਰਿਹਾ ਦੁੱਗਣਾ ਕਿਰਾਇਆ। ਜੰਗਲ 'ਚ ਅੱਗ ਲੱਗਣ ਦਾ ਖਤਰਾ ਨਹੀਂ ਟਲਿਆ, ਵਿਦੇਸ਼ਾਂ ਤੋਂ ਫਾਇਰ ਫਾਈਟਰ ਮਦਦ ਲਈ Canada ਪੁੱਜੇ। ਅਲਬਰਟਾ ਪ੍ਰੋਵਿੰਸ 'ਚ ਬੈਟਲ ਰਿਵਰ ਕ੍ਰੋਫੁੱਟ ਦੀ ਜ਼ਿਮਨੀ ਚੋਣ 'ਚ ਕੰਜ਼ਰਵੇਟਿਵ ਲੀਡਰ Pierre Poilievre ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਇਸ ਦੇ ਨਾਲ ਹੀ ਪੋਲੀਏਵ ਦੀ ਰਾਸ਼ਟਰੀ ਰਾਜਨੀਤੀ 'ਚ ਫਿਰ ਤੋਂ ਵਾਪਸੀ ਹੋ ਗਈ ਹੈ। ਇਹ ਚੋਣ Canada ਦੇ ਇਤਿਹਾਸ 'ਚ ਸਭ ਤੋਂ ਵੱਧ ਉਮੀਦਵਾਰਾਂ ਵਾਲੀ ਚੋਣ ਬਣ ਗਈ ਸੀ। ਇਸ ਉਪ ਚੋਣ ਦੇ ਵਿੱਚ 214 ਉਮੀਦਵਾਰ ਰਜਿਸਟਰਡ ਸਨ, ਜੋ ਕਿ ਕੈਨੇਡੀਅਨ ਇਤਿਹਾਸ 'ਚ ਫੈਡਰਲ ਬੈਲਟ ਤੇ ਉਮੀਦਵਾਰਾਂ ਦੀ ਸਭ ਤੋਂ ਵੱਡੀ ਗਿਣਤੀ ਹੈ। ਇਹ ਚੋਣ ਇਸ ਲਈ ਹੋਈ ਕਿਉਂਕਿ ਹਾਲ ਹੀ 'ਚ ਮੁੜ ਚੁਣੇ ਗਏ ਐਮਪੀ ਡੇਮੀਅਨ ਕੁਰੇਕ ਨੇ ਅਸਤੀਫਾ ਦੇ ਦਿੱਤਾ ਸੀ, ਤਾਂ ਜੋ ਕੰਜ਼ਰਵੇਟਿਵ ਲੀਡਰ Pierre Poilievre ਨੂੰ ਨਵੀਂ ਸੀਟ ਤੋਂ ਚੋਣ ਲੜਨ ਦਾ ਮੌਕਾ ਮਿਲੇ। ਪੋਲੀਏਵ ਅਪ੍ਰੈਲ 'ਚ ਹੋਈਆਂ ਫੈਡਰਲ ਚੋਣਾਂ 'ਚ ਆਟਵਾ ਇਲਾਕੇ ਦੀ ਕਾਰਲਟਨ ਦੀ ਆਪਣੀ ਸੀਟ ਤੋਂ ਹਾਰ ਗਏ ਸਨ। ਬੈਟਲ ਰਿਵਰ ਕ੍ਰੋਫੁੱਟ ਰਾਈਡਿੰਗ ਪੂਰਬੀ ਅਤੇ ਕੇਂਦਰੀ ਅਲਬਰਟਾ ਦੇ ਇੱਕ ਵੱਡੇ ਹਿੱਸੇ ਨੂੰ ਕਵਰ ਕਰਦੀ ਹੈ, ਜਿਸ ਵਿੱਚ ਡਰਮਹੇਲਰ, ਹੈਨਾ, ਸਟੈਟਲਰ, ਕੈਮਰੋਜ਼ ਅਤੇ ਪ੍ਰੋਵੋਸਟ ਇਲਾਕੇ ਸ਼ਾਮਲ ਨੇ। ਚੋਣ ਮੈਦਾਨ 'ਚ ਕੰਜ਼ਰਵੇਟਿਵ ਲੀਡਰ Pierre Poilievre ਤੋਂ ਇਲਾਵਾ ਲਿਬਰਲ ਉਮੀਦਵਾਰ ਡਾਰਸੀ ਸਪੈਡ, ਐਨਡੀਪੀ ਉਮੀਦਵਾਰ Catherine Swampy, People's Party of Canada ਦੇ ਜੋਨਾਥਨ ਬ੍ਰਿਜ, ਗ੍ਰੀਨ ਪਾਰਟੀ ਦੇ ਐਸ਼ਲੇ ਮੈਕਡੋਨਲਡ ਅਤੇ ਆਜ਼ਾਦ ਉਮੀਦਵਾਰ ਬੋਨੀ ਕ੍ਰਿਚਲੀ ਸ਼ਾਮਲ ਨੇ। ਪਹਿਲੀ ਵਾਰ ਇਲੈਕਸ਼ਨਜ਼ Canada ਵੱਲੋਂ ਵੋਟਰਾਂ ਨੂੰ ਇੱਕ ਖਾਲੀ ਬੈਲਟ ਉੱਪਰ ਵੋਟ ਪਾਉਣ ਲਈ ਕਿਹਾ ਗਿਆ ਸੀ। ਉਮੀਦਵਾਰਾਂ ਦੀ ਰਿਕਾਰਡ ਤੋੜ ਗਿਣਤੀ ਦੇ ਕਾਰਨ ਵੋਟਰਾਂ ਨੂੰ ਮਿਆਰੀ ਸੂਚੀ ਸ਼ੈਲੀ ਦੇ ਬੈਲਟ ਦੀ ਬਜਾਏ ਵਿਸ਼ੇਸ਼ ਲਿਖਣਯੋਗ ਬੈਲਟ ਪ੍ਰਦਾਨ ਕੀਤੇ ਗਏ। ਲੌਂਗੈਸਟ ਬੈਲਟ ਕਮੇਟੀ ਇੱਕ ਸਮੂਹ ਹੈ ਜੋ ਚੋਣ ਪ੍ਰਣਾਲੀ 'ਚ ਸੁਧਾਰ ਚਾਹੁੰਦੀ ਹੈ। ਇਸ ਸਮੂਹ ਦਾ ਕਹਿਣਾ ਹੈ ਕਿ ਚੋਣ ਸੁਧਾਰਾਂ ਦੀ ਜ਼ਿੰਮੇਵਾਰੀ ਸਿਆਸਤਦਾਨਾਂ ਦੀ ਥਾਂ ਆਮ ਲੋਕਾਂ ਦੀ ਇੱਕ ਕਮੇਟੀ ਨੂੰ ਮਿਲੇ। ਉਸ ਦਾ ਕਹਿਣਾ ਹੈ ਕਿ ਸਿਆਸੀ ਪਾਰਟੀਆਂ ਸਰਕਾਰ ਨੂੰ ਲੋਕਾਂ ਦਾ ਵਧੇਰੇ ਪ੍ਰਤੀਨਿਧੀ ਬਣਾਉਣ ਤੋਂ ਝਿਜਕਦੀਆਂ ਨੇ। ਕਮੇਟੀ ਹਾਲ ਹੀ ਦੇ ਸਾਲਾਂ 'ਚ ਚੋਣ ਸੁਧਾਰਾਂ ਨੂੰ ਉਤਸ਼ਾਹਿਤ ਕਰਨ ਲਈ ਉਪ ਚੋਣਾਂ 'ਚ ਹਿੱਸਾ ਲੈਣ ਲਈ ਉਮੀਦਵਾਰਾਂ ਨੂੰ ਸੰਗਠਿਤ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਇਹ ਉਪ ਚੋਣ ਪੋਲੀਏਵ ਦੇ ਸਿਆਸੀ ਲਚਕੀਲੇਪਨ ਅਤੇ ਇੱਕ ਰਾਸ਼ਟਰੀ ਸ਼ਖਸੀਅਤ ਅਤੇ ਇੱਕ ਸਥਾਨਕ ਸੰਸਦ ਮੈਂਬਰ ਹੋਣ ਦੇ ਵਿਚਕਾਰ ਦੇ ਪਾੜੇ ਨੂੰ ਪੂਰਾ ਕਰਨ ਦੀ ਉਹਨਾਂ ਦੀ ਯੋਗਤਾ ਦੀ ਇੱਕ ਪ੍ਰੀਖਿਆ ਬਣ ਗਈ ਹੈ। ਕੰਜ਼ਰਵੇਟਿਵ ਪਾਰਟੀ ਆਫ Canada ਨੇ ਹਰ ਇੱਕ ਵੋਟ ਲਈ ਭੱਜ ਦੌੜ ਕੀਤੀ, ਵਿਸ਼ਾਲ ਹਲਕੇ 'ਚ ਵਲੰਟੀਅਰਾਂ ਅਤੇ ਸੰਸਦ ਮੈਂਬਰਾਂ ਨੂੰ ਤਾਇਨਾਤ ਕੀਤਾ ਤੇ ਰਿਪੋਰਟਸ ਅਨੁਸਾਰ ਉਪ ਚੋਣ ਦੀ ਖਰਚ ਸੀਮਾ ਦਾ ਵੱਧ ਤੋਂ ਵੱਧ ਇਸਤੇਮਾਲ ਕੀਤਾ। ਪੋਲੀਏਵ ਦੀ ਜਿੱਤ ਇਸ ਹਲਕੇ ਨੂੰ ਕੰਜ਼ਰਵੇਟਿਵ ਪਾਰਟੀ ਦੇ ਗੜ੍ਹ ਵਜੋਂ ਸਾਬਤ ਕਰਦੀ ਹੈ।
AIR CANADA ਦੇ ਮੁਲਾਜ਼ਮਾਂ ਦੀ ਹੜਤਾਲ ਵੱਡੇ ਧੜਕੇ ਖਤਮ ਹੋ ਗਈ, ਜਦੋਂ ਮੈਨੇਜਮੈਂਟ ਅਤੇ ਮੁਲਾਜ਼ਮ ਯੂਨੀਅਨ ਨੇ ਸਮਝੌਤੇ ਤੇ ਪੁੱਜਣ ਦਾ ਐਲਾਨ ਕੀਤਾ। 10,000 ਤੋਂ ਵੱਧ ਫਲਾਈਟ ਅਟੈਂਡੈਂਟਸ ਦੀ ਅਗਵਾਈ ਕਰ ਰਹੀ Canadian Union of Public Employees ਨੇ ਦੱਸਿਆ ਕਿ ਫੈਡਰਲ ਸਰਕਾਰ ਵੱਲੋਂ ਨਿਯੁਕਤ ਵਿਚੋਲੇ ਦੀ ਸਹਾਇਤਾ ਨਾਲ 9 ਘੰਟੇ ਦੀ ਲੰਬੀ ਮੀਟਿੰਗ ਮਗਰੋਂ ਸਮਝੌਤਾ ਸੰਭਵ ਹੋ ਸਕਿਆ। ਉਧਰ ਏਅਰ ਕੈਨੇਡਾ ਨੇ ਵੀ ਸਮਝੌਤਾ ਹੋਣ ਦੀ ਤਸਦੀਕ ਕਰ ਦਿੱਤੀ ਹੈ। ਏਅਰ ਕੈਨੇਡਾ ਦੇ ਪ੍ਰੈਜ਼ੀਡੈਂਟ ਅਤੇ ਮੁੱਖ ਕਾਰਜਕਾਰੀ ਅਫਸਰ ਮਾਈਕਲ ਰੂਸੋ ਵੱਲੋਂ ਮੁਸਾਫਰਾਂ ਨੂੰ ਸਬਰ ਰੱਖਣ ਦੀ ਸਲਾਹ ਦਿੱਤੀ ਗਈ ਹੈ, ਕਿਉਂਕਿ ਫਲਾਈਟਸ ਪੂਰੀ ਤਰ੍ਹਾਂ ਬਹਾਲ ਹੋਣ 'ਚ ਇੱਕ ਹਫ਼ਤਾ ਜਾਂ ਉਸ ਤੋਂ ਵੱਧ ਸਮਾਂ ਲੱਗ ਸਕਦਾ ਹੈ। ਉਨ੍ਹਾਂ ਕਿਹਾ ਕਿ ਫਲਾਈਟਸ ਰੱਦ ਹੋਣ ਕਾਰਨ ਮੁਸਾਫਰਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਿਸ ਵਾਸਤੇ ਏਅਰਲਾਈਨ ਨੂੰ ਬੇਹੱਦ ਅਫਸੋਸ ਹੈ। ਹੁਣ ਜਲਦ ਤੋਂ ਜਲਦ ਫਲਾਈਟਸ ਬਹਾਲ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਕਰੀਬ 4 ਦਿਨਾਂ ਤੱਕ ਚੱਲੀ ਹੜਤਾਲ ਕਾਰਨ ਰੋਜ਼ਾਨਾ ਲਗਭਗ 1,30,000 ਲੋਕਾਂ ਦੀ ਸੇਵਾ ਕਰਨ ਵਾਲੀ ਏਅਰਲਾਈਨ ਨੂੰ ਆਪਣੀ ਤੀਜੀ ਤਿਮਾਹੀ ਅਤੇ ਪੂਰੇ ਸਾਲ ਦੀ ਕਮਾਈ ਦਾ ਅਨੁਮਾਨ ਵਾਪਸ ਲੈਣ ਲਈ ਮਜਬੂਰ ਹੋਣਾ ਪਿਆ। ਏਅਰਲਾਈਨ ਨੇ ਕਿਹਾ ਕਿ ਇਹ ਹੌਲੀ-ਹੌਲੀ ਸੰਚਾਲਨ ਮੁੜ ਸ਼ੁਰੂ ਕਰੇਗੀ ਅਤੇ ਪੂਰੀ ਬਹਾਲੀ ਲਈ ਇੱਕ ਹਫ਼ਤਾ ਜਾਂ ਇਸ ਤੋਂ ਵੱਧ ਸਮਾਂ ਲੱਗ ਸਕਦਾ ਹੈ, ਜਦਕਿ ਯੂਨੀਅਨ ਨੇ ਕਿਹਾ ਕਿ ਇਸ ਨੇ ਏਅਰਲਾਈਨ ਅਤੇ ਇਸ ਦੀ ਘੱਟ ਲਾਗਤ ਵਾਲੀ ਸਹਾਇਕ ਕੰਪਨੀ ਏਅਰ ਕੈਨੇਡਾ ਰੂਜ ਨਾਲ ਵਿਚੋਲਗੀ ਪੂਰੀ ਕਰ ਲਈ ਹੈ। ਏਅਰ ਕੈਨੇਡਾ ਨੇ ਕਿਹਾ ਕਿ ਅਗਲੇ 7 ਤੋਂ 10 ਦਿਨਾਂ ਤੱਕ ਕੁਝ ਉਡਾਣਾਂ ਰੱਦ ਰਹਿਣਗੀਆਂ, ਜਦੋਂ ਤੱਕ ਸਮਾਂ ਸਾਰਣੀ ਸਥਿਰ ਨਹੀਂ ਹੋ ਜਾਂਦੀ, ਤੇ ਰੱਦ ਕੀਤੀਆਂ ਉਡਾਣਾਂ ਵਾਲੇ ਗਾਹਕ ਰਿਫੰਡ, ਯਾਤਰਾ ਕ੍ਰੈਡਿਟ ਜਾਂ ਕਿਸੇ ਹੋਰ ਏਅਰਲਾਈਨ ਤੇ ਮੁੜ ਬੁਕਿੰਗ 'ਚੋਂ ਚੋਣ ਕਰ ਸਕਦੇ ਨੇ। ਭਾਵੇਂ ਕਿ ਫਸੇ ਹੋਏ ਯਾਤਰੀਆਂ ਨੇ ਨਿਰਾਸ਼ਾ ਜ਼ਾਹਰ ਕੀਤੀ, ਕਿਉਂਕਿ ਕਈਆਂ ਨੂੰ ਹਵਾਈ ਅੱਡਿਆਂ ਤੇ ਸੌਣ ਲਈ ਮਜਬੂਰ ਕੀਤਾ ਗਿਆ ਜਾਂ ਬਦਲਵੀਆਂ ਉਡਾਣਾਂ ਲਈ ਝਗੜਾ ਕਰਨਾ ਪਿਆ, ਪਰ ਉਹਨਾਂ ਨੇ ਹੜਤਾਲ ਤੇ ਬੈਠੇ ਕਾਮਿਆਂ ਨਾਲ ਹਮਦਰਦੀ ਪ੍ਰਗਟਾਈ। ਏਅਰਲਾਈਨ ਨੇ ਇਸ ਤੋਂ ਪਹਿਲਾਂ 4 ਸਾਲਾਂ 'ਚ ਫਲਾਈਟ ਅਟੈਂਡੈਂਟਸ ਲਈ ਕੁੱਲ ਮੁਆਵਜ਼ੇ ਦੇ ਵਿੱਚ 38% ਵਾਧੇ ਦੀ ਪੇਸ਼ਕਸ਼ ਕੀਤੀ ਸੀ, ਜਿਸ ਵਿੱਚ ਪਹਿਲੇ ਸਾਲ 'ਚ 25% ਦਾ ਵਾਧਾ ਸ਼ਾਮਲ ਸੀ, ਜਿਸ ਨੂੰ ਯੂਨੀਅਨ ਨੇ ਨਾਕਾਫੀ ਮੰਨਿਆ। ਕੈਰੀਅਰ ਨਾਲ ਠੇਕੇ ਦੀ ਗੱਲਬਾਤ ਅਸਫਲ ਰਹਿਣ ਤੋਂ ਬਾਅਦ ਫਲਾਈਟ ਅਟੈਂਡੈਂਟ ਸ਼ਨੀਵਾਰ ਨੂੰ ਕੰਮ ਤੋਂ ਵੱਖ ਹੋ ਗਏ। ਉਹਨਾਂ ਨੇ ਯਾਤਰੀਆਂ ਨੂੰ ਚੜ੍ਹਾਉਣ ਵਰਗੇ ਕੰਮਾਂ ਲਈ ਤਨਖਾਹ ਦੀ ਮੰਗ ਕੀਤੀ ਸੀ, ਜਿਸ ਲਈ ਭੁਗਤਾਨ ਨਹੀਂ ਕੀਤਾ ਜਾਂਦਾ। ਉਹਨਾਂ ਨੂੰ ਉਸ ਸਮੇਂ ਲਈ ਭੁਗਤਾਨ ਕੀਤਾ ਜਾਂਦਾ ਹੈ ਜਦੋਂ ਜਹਾਜ਼ ਚੱਲ ਰਿਹਾ ਹੁੰਦਾ ਹੈ। ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਨੇ ਮਹੀਨਿਆਂ ਤੋਂ ਇਹ ਦਲੀਲ ਦਿੱਤੀ ਸੀ ਕਿ ਨਵੇਂ ਠੇਕਿਆਂ 'ਚ ਜ਼ਮੀਨ ਤੇ ਕੀਤੇ ਗਏ ਕੰਮ ਲਈ ਭੁਗਤਾਨ ਸ਼ਾਮਲ ਹੋਣਾ ਚਾਹੀਦਾ ਹੈ, ਜਿਵੇਂ ਕਿ ਯਾਤਰੀਆਂ ਨੂੰ ਚੜ੍ਹਾਉਣਾ, ਪਰ ਨਾ ਤਾਂ ਯੂਨੀਅਨ ਤੇ ਨਾ ਹੀ ਏਅਰਲਾਈਨ ਨੇ ਖੁਲਾਸਾ ਕੀਤਾ ਹੈ ਕਿ ਕੀ ਇਸ ਮੁੱਦੇ ਨੂੰ ਸੌਦੇ ਦੇ ਵਿੱਚ ਹੱਲ ਕੀਤਾ ਗਿਆ ਹੈ। ਏਅਰ ਕੈਨੇਡਾ ਦੇ ਮੁਲਾਜ਼ਮਾਂ ਦੀ ਹੜਤਾਲ ਭਾਵੇਂ ਖਤਮ ਹੋ ਗਈ ਹੈ, ਪਰ ਵਿਦੇਸ਼ਾਂ 'ਚ ਫਸੇ ਕੈਨੇਡੀਅਨਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਹੈ, ਜਿਨ੍ਹਾਂ ਨੂੰ ਬਦਲਵੀਆਂ ਫਲਾਈਟਸ ਦੀ ਬੁਕਿੰਗ ਤੇ ਹਜ਼ਾਰਾਂ ਡਾਲਰ ਖਰਚ ਕਰਨੇ ਪੈ ਰਹੇ ਨੇ ਤੇ ਏਅਰਲਾਈਨ ਵੱਲੋਂ ਸਵਾਲਾਂ ਦੇ ਜਵਾਬ ਤਸੱਲੀ ਬਖਸ਼ ਨਹੀਂ ਦਿੱਤੇ ਜਾ ਰਹੇ। ਫਲਾਈਟਸ ਪੂਰੀ ਤਰ੍ਹਾਂ ਬਹਾਲ ਹੋਣ 'ਚ ਇੱਕ ਹਫ਼ਤਾ ਜਾਂ ਉਸ ਤੋਂ ਵੱਧ ਸਮਾਂ ਲੱਗ ਸਕਦਾ ਹੈ। ਸੈਂਕੜੇ ਮੁਸਾਫਰਾਂ ਨੇ ਮੀਡੀਆ ਨਾਲ ਸੰਪਰਕ ਕਰਦਿਆਂ ਆਪਣੀ ਪਰੇਸ਼ਾਨੀ ਸਾਂਝੀ ਕੀਤੀ, ਜਿਨ੍ਹਾਂ 'ਚੋਂ ਓਕਵਿਲ ਦੇ ਜੋਲ ਕਾਜ਼ਮੀ ਨੇ ਦੱਸਿਆ ਕਿ ਪਤਨੀ ਸਣੇ ਪੈਰਿਸ ਤੋਂ ਵਾਪਸੀ ਲਈ ਏਅਰ ਕੈਨੇਡਾ ਨੂੰ 25 ਵਾਰ ਕਾਲ ਕਰ ਚੁੱਕੇ ਹਾਂ, ਪਰ ਕੋਈ ਹੁੰਗਾਰਾ ਨਹੀਂ ਮਿਲਿਆ।
ਦੂਜੇ ਪਾਸੇ ਵਿਆਹ ਸਮਾਗਮ ਦੇ ਸਿਲਸਿਲੇ 'ਚ ਜਰਮਨੀ ਦੇ ਫਰੈਂਕਫਰਟ ਸ਼ਹਿਰ ਗਏ ਜ਼ਾਹਿਦ ਪਰਵੇਜ਼ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਪਤਨੀ ਸ਼ਬਾਨਾ ਨਾਲ ਸੋਮਵਾਰ ਨੂੰ ਟੋਰਾਂਟੋ ਪਰਤਣਾ ਸੀ, ਪਰ ਐਨ ਮੌਕੇ ਤੇ ਫਲਾਈਟ ਰੱਦ ਹੋ ਗਈ। ਹਵਾਈ ਅੱਡੇ ਤੇ ਬਦਲਵਾਂ ਪ੍ਰਬੰਧ ਕਰਨ ਪੁੱਜੇ ਤਾਂ ਸੈਂਕੜੇ ਲੋਕ ਪਹਿਲਾਂ ਹੀ ਕਤਾਰਾਂ 'ਚ ਲੱਗੇ ਹੋਏ ਸਨ। ਜ਼ਾਹਿਦ ਪਰਵੇਜ਼ ਨੇ ਫੈਸਲਾ ਕੀਤਾ ਕਿ ਏਅਰ ਕੈਨੇਡਾ ਦੇ ਹੋਟਲ ਵਾਊਚਰ ਵਾਸਤੇ ਉਹ ਕਤਾਰ 'ਚ ਨਹੀਂ ਲੱਗਣਗੇ। ਜ਼ਾਹਿਦ ਪਰਵੇਜ਼ ਡਾਇਬਟੀਜ਼ ਦੇ ਮਰੀਜ਼ ਨੇ ਅਤੇ ਦਵਾਈ ਖਤਮ ਹੋ ਰਹੀ ਹੈ। ਏਅਰ ਕੈਨੇਡਾ ਵੱਲੋਂ ਉਹਨਾਂ ਨੂੰ ਦੱਸਿਆ ਗਿਆ ਕਿ ਹੜਤਾਲ ਖਤਮ ਹੋਣ ਤੱਕ ਕੁਝ ਨਹੀਂ ਕੀਤਾ ਜਾ ਸਕਦਾ, ਪਰ ਉਹਨਾਂ ਦੀ ਬੇਟੀ ਨੂੰ ਬਦਲਵੀਂ ਏਅਰਲਾਈਨ 'ਚ ਸੀਟ ਮਿਲ ਗਈ, ਜਿਸ ਵਾਸਤੇ ਦੁੱਗਣਾ ਕਿਰਾਇਆ ਅਦਾ ਕਰਨਾ ਪਿਆ। ਇਸੇ ਤਰ੍ਹਾਂ ਆਪਣੇ ਪਤੀ ਨਾਲ ਇਟਲੀ 'ਚ ਖੱਜਲ ਖੁਆਰ ਹੋ ਰਹੀ ਲਿਨ ਮੈਕਨੀਲ ਨੇ ਦੱਸਿਆ ਕਿ ਉਹਨਾਂ ਨੇ ਐਤਵਾਰ ਨੂੰ ਟੋਰਾਂਟੋ ਵਾਪਸੀ ਕਰਨੀ ਸੀ, ਪਰ ਹੜਤਾਲ ਕਰਕੇ ਫਲਾਈਟ ਰੱਦ ਹੋ ਗਈ। ਮੈਕਨੀਲ ਨੇ ਦੋਸ਼ ਲਾਇਆ ਕਿ ਏਅਰ ਕੈਨੇਡਾ ਵੱਲੋਂ ਉਹਨਾਂ ਦੀ ਮਦਦ ਵਾਸਤੇ ਕੁਝ ਨਹੀਂ ਕੀਤਾ ਗਿਆ। ਕਸਟਮਰ ਕੇਅਰ ਤੇ ਫੋਨ ਕੀਤਾ ਤਾਂ ਆਟੋਮੇਟਿਡ ਮੈਸੇਜ ਮਿਲਿਆ ਕਿ ਬਹੁਤ ਜ਼ਿਆਦਾ ਕਾਲਸ ਹੋਣ ਕਾਰਨ ਮਦਦ ਕਰਨੀ ਸੰਭਵ ਨਹੀਂ। ਉਧਰ ਮੈਕਸੀਕੋ 'ਚ ਛੁੱਟੀਆਂ ਮਨਾਉਣ ਲਈ ਐਮਿਲੀ ਪ੍ਰਿੰਗਲ ਦਾ ਕਹਿਣਾ ਸੀ ਕਿ ਫਲਾਈਟ ਰੱਦ ਹੋਣ ਕਾਰਨ ਉਹਨਾਂ ਨੂੰ ਫਾਲਤੂ ਖਰਚ ਕਰਨਾ ਪੈ ਰਿਹਾ ਤੇ ਘਰ ਵਾਪਸੀ ਦਾ ਕੋਈ ਰਾਹ ਵੀ ਨਜ਼ਰ ਨਹੀਂ ਆਉਂਦਾ। ਐਮਿਲੀ ਦੇ ਦੋਸਤਾਂ ਚੋਂ ਇੱਕ ਨੂੰ ਡਾਇਬਟੀਜ਼ ਅਤੇ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਹੈ ਤੇ ਉਸ ਦੀ ਦਵਾਈ ਵੀ ਖਤਮ ਹੋ ਰਹੀ ਹੈ। ਐਮਿਲੀ ਨੇ ਈਮੇਲ 'ਚ ਲਿਖਿਆ ਹੈ ਕਿ ਮੈਕਸੀਕੋ 'ਚ ਜ਼ਿਆਦਾ ਸਮਾਂ ਰਹਿਣਾ ਸੰਭਵ ਨਹੀਂ। ਸਭਨਾਂ ਦੀਆਂ ਵੱਖ-ਵੱਖ ਜ਼ਿੰਮੇਵਾਰੀਆਂ ਨੇ ਤੇ ਸਮੇਂ ਸਿਰ ਘਰ ਪੁੱਜਣਾ ਜ਼ਰੂਰੀ ਹੈ, ਪਰ ਹਾਲਾਤ ਇਸ ਪਾਸੇ ਇਸ਼ਾਰਾ ਨਹੀਂ ਕਰ ਰਹੇ। ਮੁਸਾਫਰਾਂ ਦੀਆਂ ਦਰਦ ਭਰੀਆਂ ਕਹਾਣੀਆਂ ਦਰਮਿਆਨ ਹਵਾਈ ਮੁਸਾਫਰਾਂ ਦੇ ਹੱਕ ਲਈ ਆਵਾਜ਼ ਬੁਲੰਦ ਕਰਨ ਵਾਲੇ ਗੈਬਰ ਲੁਕੇਕਸ ਦਾ ਕਹਿਣਾ ਸੀ ਕਿ ਨਿਯਮਾਂ ਮੁਤਾਬਕ ਮੁਸਾਫਰਾਂ ਨੂੰ ਰਿਫੰਡ ਦੇਣ ਜਾਂ ਬਦਲਵੀਆਂ ਫਲਾਈਟਸ ਦੀ ਬੁਕਿੰਗ ਦੀ ਜ਼ਿੰਮੇਵਾਰੀ ਏਅਰ ਕੈਨੇਡਾ ਦੀ ਬਣਦੀ ਹੈ। ਪੱਛਮੀ Canada ਤੇ ਐਟਲਾਂਟਿਕ ਪ੍ਰਾਂਤਾਂ 'ਚ ਗਰਮੀਆਂ ਦੇ ਬਾਕੀ ਸਮੇਂ ਲਈ ਜੰਗਲਾਂ 'ਚ ਅੱਗ ਲੱਗਣ ਦਾ ਖਤਰਾ ਟਲਿਆ ਨਹੀਂ ਹੈ। ਨੈਸ਼ਨਲ ਫੋਰੈਸਟ ਫਾਇਰ ਡੇਟਾਬੇਸ ਦੇ ਅਨੁਸਾਰ ਦੇਸ਼ 'ਚ ਹੁਣ ਤੱਕ 4146 ਜੰਗਲਾਂ 'ਚ ਅੱਗ ਲੱਗ ਚੁੱਕੀ ਹੈ, ਜਿਸ ਨਾਲ 82,000 ਵਰਗ ਕਿਲੋਮੀਟਰ ਜ਼ਮੀਨ ਸੜ ਗਈ ਹੈ। ਇਹ ਅੱਗ ਦੇ ਰਿਕਾਰਡ ਸੀਜ਼ਨ 2023 ਤੋਂ ਬਾਅਦ ਦੂਜਾ ਸਭ ਤੋਂ ਭੈੜਾ ਹੈ, ਜਦੋਂ 1.5 ਕਰੋੜ ਹੈਕਟੇਅਰ ਤੋਂ ਵੱਧ ਜ਼ਮੀਨ ਸੜ ਗਈ ਸੀ। ਬ੍ਰਿਟਿਸ਼ ਕੋਲੰਬੀਆ, ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਨਾਲ ਹੀ ਨਿਊ ਫੰਡਲੈਂਡ ਤੇ ਲੈਬਰਾਡੋਰ, ਨਿਊ ਬ੍ਰੰਜ਼ਵਿਕ ਅਤੇ ਨੋਵਾ ਸਕੋਸ਼ੀਆ ਦੇ ਵੱਡੇ ਹਿੱਸਿਆਂ 'ਚ ਅਗਲੇ 3 ਮਹੀਨਿਆਂ 'ਚ ਆਮ ਨਾਲੋਂ ਜ਼ਿਆਦਾ ਤਾਪਮਾਨ ਅਤੇ ਘੱਟ ਬਾਰਿਸ਼ ਹੋਣ ਦੀ ਉਮੀਦ ਹੈ। ਐਮਰਜੈਂਸੀ ਤਿਆਰੀ ਮੰਤਰੀ ਹੈਲਨ ਪੋਏ ਨੇ ਕਿਹਾ ਹੈ ਕਿ ਸਾਨੂੰ ਪੂਰੇ ਦੇਸ਼ 'ਚ ਇਸ ਤਰ੍ਹਾਂ ਦੇ ਮੌਸਮ ਲਈ ਤਿਆਰ ਰਹਿਣਾ ਪਏਗਾ। ਮੌਸਮ 'ਚ ਤਬਦੀਲੀ ਨੇ ਪੂਰੇ ਦੇਸ਼ 'ਚ ਜੰਗਲਾਂ ਦੀ ਅੱਗ ਦੇ ਜ਼ੋਖਮ ਨੂੰ ਵਧਾ ਦਿੱਤਾ ਹੈ, ਕਿਉਂਕਿ ਵਧੇ ਹੋਏ ਤਾਪਮਾਨ ਅਤੇ ਸੋਕੇ ਕਾਰਨ ਅੱਗ ਹੋਰ ਤੇਜ਼ੀ ਨਾਲ ਫੈਲ ਰਹੀ ਹੈ। ਅਧਿਕਾਰੀਆਂ ਨੇ ਕਿਹਾ ਕਿ ਪੂਰੇ ਦੇਸ਼ ਦੇ ਵਿੱਚ 707 ਸਰਗਰਮ ਅੱਗਾਂ ਨੇ, ਜਿਨ੍ਹਾਂ ਚੋਂ 68 ਕੰਟਰੋਲ ਤੋਂ ਬਾਹਰ ਨੇ। ਇਸ ਸਾਲ ਹੁਣ ਤੱਕ 165 ਐਮਰਜੈਂਸੀ ਘਟਨਾਵਾਂ ਨੇ 134 ਫਸਟ ਨੇਸ਼ਨਜ਼ ਭਾਈਚਾਰਿਆਂ ਨੂੰ ਪ੍ਰਭਾਵਿਤ ਕੀਤਾ।
ਜਿਸ ਕਾਰਨ 88 ਮਾਮਲਿਆਂ 'ਚ ਲੋਕਾਂ ਨੂੰ ਆਪਣੇ ਘਰ ਛੱਡਣੇ ਪਏ। ਅਧਿਕਾਰੀਆਂ ਨੇ ਕਿਹਾ ਕਿ ਅੱਗ ਬੁਝਾਉਣ ਵਾਲੇ ਕਰਮਚਾਰੀ ਅਤੇ ਉਪਕਰਨ ਹਰ ਸੂਬੇ ਅਤੇ ਖੇਤਰ 'ਚ ਤਾਇਨਾਤ ਕੀਤੇ ਗਏ ਨੇ। ਅੱਗ ਬੁਝਾਉਣ ਵਾਲਿਆਂ ਦੀ ਮਦਦ ਲਈ America, New Zealand, Australia, Costa Rica, Chile ਅਤੇ ਮੈਕਸੀਕੋ ਤੋਂ 563 ਕਰਮਚਾਰੀ ਆਏ ਨੇ। ਨਵੀਨਤਮ ਸੰਘੀ ਸਰਕਾਰ ਦੇ ਅਪਡੇਟ ਦੇ ਅਨੁਸਾਰ ਪੱਛਮੀ ਸੂਬਿਆਂ ਅਤੇ ਪੂਰਬੀ ਤੱਟ ਨੂੰ ਬਾਕੀ ਗਰਮੀਆਂ 'ਚ ਹੋਰ ਜੰਗਲਾਂ ਦੀ ਅੱਗ ਦੀ ਸੰਭਾਵਨਾ ਲਈ ਚੌਕਸ ਰਹਿਣਾ ਚਾਹੀਦਾ ਹੈ। BC ਅਤੇ ਪ੍ਰੇਰੀ ਸੂਬਿਆਂ ਦੇ ਵਿਸ਼ਾਲ ਹਿੱਸੇ ਆਮ ਨਾਲੋਂ ਜ਼ਿਆਦਾ ਸੁੱਕੇ ਤੇ ਗਰਮ ਰਹਿਣ ਦੀ ਉਮੀਦ ਹੈ। ਭਵਿੱਖਬਾਣੀ ਕਰਨ ਵਾਲੇ ਅਗਲੇ 3 ਮਹੀਨਿਆਂ ਲਈ ਦੇਸ਼ ਦੇ ਜ਼ਿਆਦਾਤਰ ਹਿੱਸਿਆਂ 'ਚ ਔਸਤ ਤੋਂ ਉੱਪਰ ਮੌਸਮੀ ਤਾਪਮਾਨ ਵੀ ਦੇਖ ਰਹੇ ਨੇ। ਆਮ ਤੌਰ ਤੇ ਉੱਤਰੀ ਖੇਤਰਾਂ 'ਚ ਜੰਗਲਾਂ ਦੀ ਅੱਗ ਦੀ ਗਤੀਵਿਧੀ ਸਤੰਬਰ ਦੇ ਆਸ-ਪਾਸ ਘਟਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਠੰਡਾ ਮੌਸਮ ਸ਼ੁਰੂ ਹੋ ਜਾਂਦਾ ਹੈ ਤੇ ਦਿਨ ਛੋਟੇ ਹੋ ਜਾਂਦੇ ਨੇ, ਪਰ ਇਸ ਸਾਲ ਅਜਿਹਾ ਨਹੀਂ ਹੈ। ਸੰਘੀ ਅਧਿਕਾਰੀਆਂ ਨੇ ਕਿਹਾ ਕਿ ਉੱਚ ਤਾਪਮਾਨਾਂ ਦੇ ਵਿਚਕਾਰ ਇਸ ਸਮੇਂ ਲੱਗੀਆਂ ਵੱਡੀਆਂ ਅੱਗਾਂ ਦੇ ਪਤਝੜ 'ਚ ਵੀ ਜਾਰੀ ਰਹਿਣ ਦੀ ਬਹੁਤ ਸੰਭਾਵਨਾ ਹੈ। ਹਾਲ ਹੀ ਦੇ ਹਫ਼ਤਿਆਂ 'ਚ ਗਰਮੀ ਦੀ ਲਹਿਰ ਅਤੇ ਖੁਸ਼ਕ ਮੌਸਮ ਨੇ ਐਟਲਾਂਟਿਕ Canada 'ਚ ਅੱਗ ਦੇ ਖਤਰੇ ਬਾਰੇ ਚਿੰਤਾ ਵਧਾ ਦਿੱਤੀ ਹੈ, ਜਿੱਥੇ 1000 ਵਰਗ ਕਿਲੋਮੀਟਰ ਤੋਂ ਵੱਡੇ ਖੇਤਰ 'ਚ ਇਸ ਸਮੇਂ 21 ਅੱਗਾਂ ਲੱਗੀਆਂ ਹੋਈਆਂ ਨੇ। ਵਪਾਰਕ ਜੰਗ ਦਾ ਅਸਰ ਹੁਣ ਦੁਨੀਆ ਭਰ ਦੀਆਂ ਅਰਥ ਵਿਵਸਥਾਵਾਂ ਤੇ ਪੈਣਾ ਸ਼ੁਰੂ ਹੋ ਗਿਆ ਹੈ। ਤਾਜ਼ਾ ਅਮਰੀਕੀ ਅੰਕੜੇ ਦਰਸਾਉਂਦੇ ਨੇ ਕਿ ਖਪਤਕਾਰਾਂ ਦੀਆਂ ਭਾਵਨਾਵਾਂ ਮਹਾਮੰਦੀ ਤੋਂ ਬਾਅਦ ਦੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਈਆਂ ਨੇ। ਇਸ ਨਾਲ ਇਹ ਸਵਾਲ ਖੜ੍ਹੇ ਹੋ ਰਹੇ ਨੇ ਕਿ ਕੀ Canada 'ਚ ਵੀ ਇਸ ਦਾ ਅਸਰ ਜਲਦੀ ਹੀ ਮਹਿਸੂਸ ਕੀਤਾ ਜਾ ਸਕਦਾ ਹੈ। ਰਾਇਲ ਬੈਂਕ ਆਫ Canada ਦੇ ਸਹਾਇਕ ਮੁੱਖ ਅਰਥਸ਼ਾਸਤਰੀ ਨਾਥਨ ਜੈਨਜ਼ੇਨ ਦਾ ਕਹਿਣਾ ਹੈ ਕਿ ਅਮਰੀਕੀ ਕਿਰਤ ਬਾਜ਼ਾਰਾਂ 'ਚ ਗਤੀ ਬਾਰੇ ਵਧੇਰੇ ਚਿੰਤਾ ਹੈ ਤੇ ਇਹ ਸਿਰਫ ਖਪਤਕਾਰਾਂ ਦੀਆਂ ਧਾਰਨਾਵਾਂ 'ਚ ਨਹੀਂ ਹੈ। ਤੁਸੀਂ ਕੁਝ ਮੂਲ ਵੇਰਵਿਆਂ 'ਚ ਵੀ ਖਾਮੀਆਂ ਦੇਖਣੀਆਂ ਸ਼ੁਰੂ ਕਰ ਰਹੇ ਹੋ। ਅਮਰੀਕਾ 'ਚ ਰੁਜ਼ਗਾਰ ਅਜੇ ਵੀ ਘਟ ਰਿਹਾ ਹੈ, ਖਾਸ ਕਰਕੇ ਨਿਰਮਾਣ ਖੇਤਰ 'ਚ, ਤੇ ਇਹ ਇੱਕ ਅਜਿਹਾ ਰੁਝਾਨ ਹੈ ਜੋ ਕੁਝ ਸਮੇਂ ਤੋਂ ਚੱਲ ਰਿਹਾ ਹੈ। ਵਪਾਰਕ ਅਨਿਸ਼ਚਿਤਤਾ ਦੇ ਵੱਲੋਂ ਮਦਦ ਨਹੀਂ ਕੀਤੀ ਗਈ, ਸਗੋਂ ਇਸ ਨੇ ਕੁਝ ਖਤਰਿਆਂ ਨੂੰ ਵਧਾ ਦਿੱਤਾ ਹੈ। ਯੂਨੀਵਰਸਿਟੀ ਆਫ ਮਿਸ਼ੀਗਨ ਨੇ ਆਪਣੇ ਨਵੀਨਤਮ ਖਪਤਕਾਰਾਂ ਦੇ ਸਰਵੇਖਣ ਦੇ ਨਤੀਜੇ ਜਾਰੀ ਕੀਤੇ ਨੇ, ਜੋ ਕਿ ਪੂਰੇ ਮਹਾਦੀਪੀ ਅਮਰੀਕਾ 'ਚ ਔਸਤ ਖਪਤਕਾਰਾਂ ਦੇ ਰਵੱਈਏ ਨੂੰ ਮਾਪਦਾ ਹੈ। ਮਈ, ਜੂਨ ਅਤੇ ਜੁਲਾਈ 2025 ਦੌਰਾਨ ਕੀਤੇ ਗਏ ਇਸ ਸਰਵੇਖਣ 'ਚ ਦੱਸਿਆ ਗਿਆ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਟੈਰਿਫ ਨੀਤੀਆਂ ਕਾਰਨ ਸ਼ੁਰੂ ਹੋਈ ਮੌਜੂਦਾ ਵਪਾਰਕ ਜੰਗ ਨੇ ਅਮਰੀਕੀਆਂ 'ਚ ਨੌਕਰੀਆਂ ਦੇ ਬਾਜ਼ਾਰ ਲਈ ਇੱਕ ਨਕਾਰਾਤਮਕ ਨਜ਼ਰੀਆ ਪੈਦਾ ਕੀਤਾ ਹੈ। ਇਸ ਅਧਿਐਨ ਦੇ ਵਿੱਚ 60% ਖਪਤਕਾਰਾਂ ਨੇ ਕਿਹਾ ਕਿ ਉਹ ਆਉਣ ਵਾਲੇ ਸਾਲ 'ਚ ਅਮਰੀਕਾ 'ਚ ਬੇਰੁਜ਼ਗਾਰੀ ਦੇ ਬਦਤਰ ਹੋਣ ਦੀ ਉਮੀਦ ਕਰਦੇ ਨੇ, ਜਦਕਿ 2022 ਤੋਂ ਨਵੰਬਰ 2024 ਤੱਕ ਇਹ ਅੰਕੜਾ 32% ਸੀ ਅਤੇ ਇਹ ਮਹਾਮੰਦੀ ਤੋਂ ਬਾਅਦ ਦਾ ਸਭ ਤੋਂ ਖਰਾਬ ਅੰਕੜਾ ਹੈ।
ਸਰਵੇਖਣ ਦੇ ਅੰਕੜੇ ਇਹ ਵੀ ਦਰਸਾਉਂਦੇ ਨੇ ਕਿ ਅਮਰੀਕੀ ਖਪਤਕਾਰਾਂ ਨੇ ਇਸ ਚਿੰਤਾ ਦੇ ਕਾਰਨ ਆਪਣੀਆਂ ਖਰਚ ਕਰਨ ਦੀਆਂ ਆਦਤਾਂ ਨੂੰ ਬਦਲਿਆ ਹੈ। ਬੈਂਕ ਆਫ Canada ਨੇ ਹੌਲੀ-ਹੌਲੀ ਆਪਣੀ ਮੁੱਖ ਨੀਤੀ ਦਰ ਨੂੰ 2023 'ਚ 5% ਤੋਂ ਘਟਾ ਕੇ ਮਾਰਚ 2025 'ਚ 2.75% ਕਰ ਦਿੱਤਾ ਤੇ ਟੈਰਿਫ ਅਤੇ ਵਪਾਰਕ ਜੰਗ ਦੀ ਅਨਿਸ਼ਚਿਤਤਾ ਦਾ ਹਵਾਲਾ ਦਿੰਦੇ ਹੋਏ ਉਸ ਤੋਂ ਬਾਅਦ ਵਿਆਜ ਦਰਾਂ 'ਚ ਕੋਈ ਬਦਲਾਅ ਨਹੀਂ ਕੀਤਾ। ਖਪਤਕਾਰਾਂ ਦੇ Canada 'ਚ ਵਧੇਰੇ ਭਰੋਸਾ ਮਹਿਸੂਸ ਕਰਨ ਦਾ ਇੱਕ ਕਾਰਨ ਇਹ ਹੈ ਕਿ ਕਿਰਤ ਬਾਜ਼ਾਰ ਨੇ ਅਮਰੀਕਾ ਦੇ ਮੁਕਾਬਲੇ ਤਾਕਤ ਦਿਖਾਈ ਹੈ। Canada ਦੇ ਸਰੀ 'ਚ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਨਕਾਬਪੋਸ਼ ਵਿਅਕਤੀ ਨੇ ਸਰੀ ਸਥਿਤ ਇੱਕ ਮਸ਼ਹੂਰ NGO ਅਤੇ ਅੰਤਰ ਸੱਭਿਆਚਾਰਕ ਭਾਈਚਾਰਕ ਸੇਵਾ ਸੰਸਥਾ ਪਿਕਸ ਦੇ CEO Satbir Singh Cheema ਤੇ ਘਾਤਕ ਸਪਰੇਅ ਨਾਲ ਹਮਲਾ ਕੀਤਾ। ਚੀਮਾ ਤੇ ਇਹ ਹਮਲਾ ਉਸ ਸਮੇਂ ਹੋਇਆ ਜਦੋਂ ਉਹ ਸ਼ਾਮ ਦੀ ਛੁੱਟੀ ਤੋਂ ਬਾਅਦ 127 ਸਟਰੀਟ ਅਤੇ 80 ਐਵਨਿਊ ਤੇ ਸਥਿਤ ਪਿਕਸ ਦਫ਼ਤਰ ਤੋਂ ਬਾਹਰ ਆ ਰਹੇ ਸਨ। ਪੁਲਿਸ ਹਮਲੇ ਦੀ ਵੀਡੀਓ ਦੇ ਆਧਾਰ ਤੇ ਹਮਲਾਵਰਾਂ ਦੀ ਜਾਂਚ ਕਰ ਰਹੀ ਹੈ। ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ, ਜਦੋਂ ਚੀਮਾ ਆਪਣੇ ਦਫ਼ਤਰ ਤੋਂ ਬਾਹਰ ਨਿਕਲ ਰਹੇ ਸਨ ਤੇ ਸਾਹਮਣੇ ਵਾਲੀ ਪਾਰਕਿੰਗ 'ਚ ਆਪਣੀ ਕਾਰ ਦਾ ਡਰਾਈਵਿੰਗ ਦਰਵਾਜ਼ਾ ਖੋਲ੍ਹ ਰਹੇ ਸਨ, ਤਾਂ ਪਾਰਕਿੰਗ ਦੇ ਦੂਜੇ ਪਾਸੇ ਤੋਂ ਇੱਕ ਚਿੱਟਾ ਡੌਜ ਟਰੱਕ ਉਹਨਾਂ ਦੀ ਕਾਰ ਦੇ ਸਾਹਮਣੇ ਆਇਆ ਤੇ ਉਹਨਾਂ ਦਾ ਰਸਤਾ ਰੋਕ ਲਿਆ। ਇਸ ਦੌਰਾਨ ਇੱਕ ਨਕਾਬਪੋਸ਼ ਵਿਅਕਤੀ ਡੌਜ ਟਰੱਕ ਚੋਂ ਬਾਹਰ ਨਿਕਲਿਆ ਤੇ ਉਹ ਕੁਝ ਕਹਿੰਦਾ ਹੋਇਆ ਉਹਨਾਂ ਵੱਲ ਵਧਿਆ। ਨਕਾਬਪੋਸ਼ ਅਤੇ ਸ਼ੱਕੀ ਵਿਅਕਤੀ ਨੂੰ ਦੇਖ ਕੇ ਉਸਨੇ ਆਪਣੀ ਕਾਰ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ। ਫਿਰ ਹਮਲਾਵਰ ਨੇ ਆਪਣੇ ਹੱਥ 'ਚ ਫੜੀ ਹੋਈ ਸਪਰੇਅ ਉਸ ਤੇ ਜ਼ਬਰਦਸਤੀ ਸੁੱਟਣ ਦੀ ਕੋਸ਼ਿਸ਼ ਕੀਤੀ। ਪਿਕਸ ਅਤੇ ਇਸ ਦੇ CEO ਵੱਲੋਂ ਘਟਨਾ ਬਾਰੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਨੇ ਇਸ ਘਟਨਾ ਨੂੰ ਸ਼ੱਕੀ ਵਿਅਕਤੀਆਂ ਵੱਲੋਂ ਕੀਤਾ ਗਿਆ ਹਮਲਾ ਦੱਸਿਆ ਹੈ। ਸਰੀ ਪੁਲਿਸ ਨੇ ਮੀਡੀਆ ਨੂੰ ਦਿੱਤੀ ਜਾਣਕਾਰੀ 'ਚ ਕਿਹਾ ਕਿ ਉਹ ਘਟਨਾ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਨੇ ਤੇ ਇਸ ਮਾਮਲੇ 'ਚ ਸ਼ਾਮਲ ਟਰੱਕ ਡਰਾਈਵਰ ਤੇ ਹਮਲਾਵਰ ਦੀ ਪਛਾਣ ਕਰ ਰਹੇ ਨੇ। ਪਿਕਸ ਦੇ CEO ਨੇ ਕਿਹਾ ਹੈ ਕਿ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਉਹ ਸ਼ਾਮ ਨੂੰ ਆਪਣੇ ਦਫ਼ਤਰ ਤੋਂ ਕੰਮ ਖਤਮ ਕਰਕੇ ਆਪਣੀ ਕਾਰ 'ਚ ਬੈਠਾ ਸੀ। ਜਦੋਂ ਉਕਤ ਟਰੱਕ ਉਸ ਦੀ ਕਾਰ ਦੇ ਸਾਹਮਣੇ ਰੁਕਿਆ ਤਾਂ ਹਮਲਾਵਰਾਂ 'ਚੋਂ ਇੱਕ ਨੇ ਚੀਮਾ ਨੂੰ ਨੇੜੇ ਆ ਕੇ ਸੁਣਨ ਲਈ ਕਿਹਾ, ਪਰ ਉਹ ਚੌਕਸ ਹੋ ਗਿਆ ਕਿਉਂਕਿ ਹਮਲਾਵਰ ਨੇ ਮਾਸਕ ਪਾਇਆ ਹੋਇਆ ਸੀ। ਉਹਨਾਂ ਨੂੰ ਅਹਿਸਾਸ ਹੋਇਆ ਕਿ ਨਕਾਬਪੋਸ਼ ਵਿਅਕਤੀ ਕਿਸੇ ਮੰਦ ਭਾਵਨਾ ਨਾਲ ਉਹਨਾਂ ਦੇ ਵੱਲ ਵਧ ਰਿਹਾ ਹੈ। ਆਪਣੇ ਆਪ ਨੂੰ ਬਚਾਉਣ ਲਈ ਉਹ ਆਪਣੀ ਕਾਰ ਦੇ ਦੂਜੇ ਪਾਸੇ ਚਲੇ ਗਏ, ਪਰ ਇਸ ਦੌਰਾਨ ਹਮਲਾਵਰ ਨੇ ਉਸ ਤੇ ਸਪਰੇਅ ਕਰਨ ਦੀ ਕੋਸ਼ਿਸ਼ ਕੀਤੀ। ਉਹ ਭੱਜਿਆ ਤੇ ਹਮਲਾਵਰ ਤੋਂ ਕੁਝ ਦੂਰ ਕਦਮ ਚਲਾ ਗਿਆ। ਇਹ ਫਿਰ ਹਮਲਾਵਰ ਨੇ ਟਰੱਕ ਸਟਾਰਟ ਕੀਤਾ ਤੇ ਭੱਜ ਗਿਆ। ਚੀਮਾ ਨੂੰ ਸ਼ੱਕ ਹੈ ਕਿ ਉਸ ਤੇ ਇਹ ਹਮਲਾ ਕੁਝ ਲੋਕਾਂ ਦੁਆਰਾ ਕੀਤਾ ਗਿਆ ਹੈ ਜੋ ਉਸ ਨੂੰ ਪਿਕਸ ਦੇ CEO ਵਜੋਂ ਆਪਣੀਆਂ ਸਭ ਤੋਂ ਵਧੀਆ ਸੇਵਾਵਾਂ ਦੇਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ Canada ਦੇ ਰਹਿਣ ਵਾਲੇ ਇੱਕ 31 ਸਾਲਾ ਭਾਰਤੀ ਨਾਗਰਿਕ ਵਿਸ਼ਵਪਾਲ ਸਿੰਘ ਨੂੰ ਨਿਊਯਾਰਕ 'ਚ ਸਪਲਾਈ ਦੇ ਇਰਾਦੇ ਨਾਲ ਕੋਕੀਨ ਰੱਖਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਅਪਰਾਧ ਲਈ ਉਸ ਨੂੰ ਘੱਟੋ-ਘੱਟ 10 ਸਾਲ ਦੀ ਕੈਦ, ਉਮਰ ਕੈਦ ਅਤੇ 10 ਮਿਲੀਅਨ ਡਾਲਰ ਤੱਕ ਜੁਰਮਾਨਾ ਹੋ ਸਕਦਾ ਹੈ। ਜਾਣਕਾਰੀ ਮੁਤਾਬਕ ਅਧਿਕਾਰੀਆਂ ਨੇ ਵਿਸ਼ਵਪਾਲ ਨੂੰ ਇੱਕ ਕ੍ਰਾਸ ਕੰਟਰੀ ਟਰੱਕਿੰਗ ਰੂਟ ਤੇ ਚੈਕਿੰਗ ਲਈ ਰੋਕਿਆ।
ਚੈਕਿੰਗ ਦੌਰਾਨ ਅਧਿਕਾਰੀਆਂ ਨੂੰ ਉਸ ਦੇ ਟਰੈਕਟਰ ਟ੍ਰੇਲਰ ਵਿੱਚ ਫੈਬਰਿਕ ਸੌਫਟਨਰ ਦੇ ਡੱਬਿਆਂ ਦੇ ਅੰਦਰ ਲੁਕਾਈ ਹੋਈ 108 ਕਿਲੋਗ੍ਰਾਮ ਕੋਕੀਨ ਮਿਲੀ। ਕੁਝ ਖਬਰਾਂ ਮੁਤਾਬਕ ਵਿਸ਼ਵਪਾਲ ਸਿੰਘ ਪੰਜਾਬ ਨਾਲ ਸੰਬੰਧਿਤ ਦੱਸਿਆ ਜਾ ਰਿਹਾ, ਪਰ ਇਸ ਦੀ ਪੁਸ਼ਟੀ ਨਹੀਂ ਹੋ ਸਕੀ ਉਹ ਭਾਰਤ 'ਚ ਕਿੱਥੋਂ ਰਹਿਣ ਵਾਲਾ ਹੈ। ਅਧਿਕਾਰੀਆਂ ਨੇ ਉਸ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਕਈ ਸੂਬਿਆਂ 'ਚ ਟਰੈਕ ਕੀਤਾ ਸੀ। ਇਹ ਮਾਮਲਾ ਜੁਲਾਈ 2025 'ਚ ਡੈਟਰੋਇਟ ਅੰਬੈਸਡਰ ਬ੍ਰਿਜ ਤੇ ਹੋਈ ਜ਼ਬਤੀ ਨਾਲ ਜੁੜਿਆ ਹੋਇਆ ਹੈ, ਜਿੱਥੇ ਅਧਿਕਾਰੀਆਂ ਨੇ ਪਵਨਜੀਤ ਗਿੱਲ ਤੋਂ 228 ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਸੀ। ਉਸ ਘਟਨਾ ਤੋਂ ਮਿਲੀ ਖੁਫੀਆ ਜਾਣਕਾਰੀ ਨੇ ਅਧਿਕਾਰੀਆਂ ਨੂੰ ਨਿਊਯਾਰਕ 'ਚ ਸਿੰਘ ਨੂੰ ਰੋਕਣ 'ਚ ਮਦਦ ਕੀਤੀ। ਇਸ ਮਗਰੋਂ ਵਿਸ਼ਵਪਾਲ ਨੂੰ ਅਮਰੀਕੀ ਮੈਜਿਸਟ੍ਰੇਟ ਜੱਜ ਮਾਈਕਲ ਜੇ ਰੋਮਰ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਹੁਣ ਉਹ ਹਿਰਾਸਤ ਦੇ ਵਿੱਚ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਜ਼ਿਮਨੀ ਚੋਣ 'ਚ ਕੰਜ਼ਰਵੇਟਿਵ ਆਗੂ Pierre Poilievre ਦੀ ਵੱਡੀ ਜਿੱਤ, ਪੋਲੀਏਵ ਦੀ ਰਾਸ਼ਟਰੀ ਰਾਜਨੀਤੀ 'ਚ ਫਿਰ ਤੋਂ ਹੋਈ ਵਾਪਸੀ। ਖਤਮ ਹੋਈ AIR CANADA ਦੇ ਮੁਲਾਜ਼ਮਾਂ ਦੀ ਹੜਤਾਲ, ਘੰਟਿਆਂ ਲੰਮੀ ਮੀਟਿੰਗ ਮਗਰੋਂ ਸੰਭਵ ਹੋ ਸਕਿਆ ਸਮਝੌਤਾ। ਫਲਾਈਟਸ ਰੱਦ ਹੋਣ ਕਾਰਨ ਕਈ ਕੈਨੇਡੀਅਨ ਵਿਦੇਸ਼ਾਂ 'ਚ ਫਸੇ, ਬਦਲਵੀਆਂ ਫਲਾਈਟਸ 'ਚ ਦੇਣਾ ਪੈ ਰਿਹਾ ਦੁੱਗਣਾ ਕਿਰਾਇਆ। ਜੰਗਲ 'ਚ ਅੱਗ ਲੱਗਣ ਦਾ ਖਤਰਾ ਨਹੀਂ ਟਲਿਆ, ਵਿਦੇਸ਼ਾਂ ਤੋਂ ਫਾਇਰ ਫਾਈਟਰ ਮਦਦ ਲਈ Canada ਪੁੱਜੇ। ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.